ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੂਜਰ ਕੇ ਵਾਰ ਮਹੱਲਤੀ ਜਾਨ ਸਿਕੰਦਰ ਬਿਰਾਹਿਮ ਕੇ ਵਾਰ ਕੀ ਧੁਨੀ ਗਾਉਣੀ ਇਕ ਓ අත්තගෝර ප්‍රසාද සලෝක මහල්ලතිජා එහු ජගතන් මමතාමවා ਜੀਵਨ ਕੀ ਬਿਦਨਾ ਹੈ ਗੁਰ ਕਾ ਭਾਣ ਜੋ ਚੱਲ ਤਾ ਜੀਵਨ ਪਦਵੀ ਪਾ ਹੈ ਇਹੋ ਜਗਤ ਮਮਤਾ ਮੂਆ ਜੀਵਨ ਕੇ ਬੇਦ ਨਾ ਹੈ ਗੁਰ ਕੈ ਭਾਣ ਜੋ ਚੱਲੈ ਤਾਂ ਜੀਵਨ ਪਦਵੀ ਪਾ ਹੈ ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਣੀ ਚਿੱਤ ਲਾਏ ਨਾਨਕ ਨਦਰਿ ਮਨ ਵਸੈ ਗੁਰਮੁਖ ਸਹਜ ਸਮਾਏ ਮਹੱਲਾ ਤੀਜੰ ਅੰਦਰ ਸਹਿਸਾ ਦੁਖ ਹੈ ਆਪ ਸਰ ਧੰਧ ਹੈ ਮਾਰ ਦੂਜੇ ਪਾਏ ਸੁੱਤੇ ਕਬਹੇ ਨਾ ਜਾਗਹ ਮਾਇਆ ਮੋਹ ਪਿਆਰ ਨਾ ਮਨਾ ਚੇਤਾ ਸਬਦ ਨਾ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਮ ਮਾਰ ਕਰੇ ਖੁਆਰ ਪੌੜੇ ਆਪਣਾ ਆਪ ਉਪਾਇਓ ਨ ਤਦੋ ਹੋਰ ਨਾ ਕੋਈ ਮਤਾ ਮਸੂਰਤ ਆਪ ਕਰ ਜੋ ਕਰੇ ਸੋ ਹੋਈ ਤਦੋ ਆਕਾਸ ਨਾ ਪਾਤਲ ਹੈ ਨਾਤ ਰੋਈ ਤਦਹੁ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਏ ਜਿਉ ਤਿਸ ਭਾਵਾ ਤੇਵਾ ਕਰੇ ਤਿਸ ਬਿਨਾ ਆਵਰ ਨਾ ਕੋਈ ਤਤਹੁ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਏ ਜਿਉ ਤੇ ਸੁਭਾਵ ਤੇ ਕਰੇ ਤਿਸ ਬਿਨੋ ਆਵਰ ਨਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਇਹੋ ਜਗਤ ਮਮਤਾ ਮੂਆ ਜੀਵਨ ਕੀ ਵਿਦ ਨਾਹੇ ਗੁਰ ਕੈ ਪਾਣੈ ਜੋ ਚੱਲੈ ਤਾ जीवन पदवी पाहे